ਨੀ ਬੈਠ ਕੇ ਤੇ ਤੈਨੂੰ ਮੈਂ ਕੱਢੂੰਗੀ। ਜਿੰਨਾ ਚਿਰ ਅਸੀਂ ਦੋਵੇਂ ਜੀ ਜੀਨੇ ਆ ਨਾ, ਓਨਾ ਚਿਰ ਇਹ ਘਰ ਬਾਰ ਸਾਡਾ ਵਾ, ਅਸੀਂ ਬਣਾਇਆ ਵਾ। ਤੂੰ ਵੱਡੀ ਘਰ ਦੀ ਮਾਲਕ ਆ ਗਈ ਆ ਸਾਨੂੰ ਹਵੇਲੀ ਕੱਢਣ ਵਾਲੀ।
ਨਹੀਂ, ਇੱਥੇ ਤੁਹਾਨੂੰ ਦਿਖਦਾ ਵਾ ਵੀ ਘਰ ਤੁਸੀਂ ਬਣਾਇਆ ਵਾ, ਤੇ ਉੱਥੇ ਮੇਰੀ ਮਾਂ ਨੂੰ ਕਿੱਦਾਂ ਗੱਲਾਂ ਕਰਦੇ ਰਹਿੰਦੇ ਤੁਸੀਂ?
ਜਾ ਜਾ ਕੇ ਨਾ ਆਪਣਾ ਕੰਮ ਕਰ, ਮੇਰੇ ਨਾਲ ਮੱਥਾ ਨਾ ਲਾ।
ਹੁਣ ਬੜੀ ਛੇਤੀ ਮੇਰੇ ਨਾਲ ਮੱਥਾ ਨਾ ਲਾ।
ਢੱਠੇ ਖੂਹ 'ਚ ਪੈ ਤੂੰ, ਤੇ ਉੱਤੋਂ ਪਵੇ ਤੇਰੀ ਮਾਂ।
ਮੰਮਾ, ਸਾਰੇ ਮੁੰਡੇ ਨਾ ਪੱਗਾਂ ਬੰਨ੍ਹ ਕੇ ਆਉਂਦੇ ਆ ਤੇ ਮੈਂ ਕੱਲਾ ਦਸਤਾਰ ਬੰਨ੍ਹ ਕੇ ਜਾਂਦਾ ਵਾਂ। ਕਹਿੰਦੇ ਕੀ ਬੂਝੜ ਜਿਹਾ ਬਣਿਆ ਵਾ, ਤੂੰ ਵੀ ਪੱਗ ਬੰਨ੍ਹ ਕੇ ਆਇਆ ਕਰ ਹਾਂ। ਨਾਲੇ ਉਦੋਂ ਤੁਸੀਂ ਗਏ ਸੀ ਮਾਮੇ ਪਿੰਡ।
ਗੁਰਪ੍ਰੀਤ, ਮੈਂ ਨਾ ਗਈ ਤੇ ਹੈਗੀ ਸੀ ਮਾਮੇ ਪਿੰਡ, ਤੇ ਮਾਮੇ ਤੇਰੇ ਦਾ ਨਾ ਟਾਈਮ ਨਹੀਂ ਹੈਗਾ ਉਦਣ, ਤੇ ਉਹਨੇ ਤਾਂ ਕਰਕੇ ਨਹੀਂ ਪੱਗ ਲੈ ਕੇ ਦਿੱਤੀ। ਤੇ ਕੋਈ ਗੱਲ ਨਹੀਂ, ਉਹ ਕਿਸੇ ਦਿਨ ਆਉਣਗੇ ਤੇ ਪੱਗ ਤੈਨੂੰ ਦੇ ਜਾਣਗੇ। ਤੇ ਅਜੇ ਤੂੰ ਦਸਤਾਰ ਹੀ ਬੰਨ੍ਹ ਲਿਆ ਕਰ ਹਾਂ।
ਤੇ ਜਦੋਂ ਮਾਮੇ ਹੁਣਾਂ ਕੋਲ ਤੁਸੀਂ ਪੈਸੇ ਲੈਣੇ ਹੁੰਦੇ ਆ, ਉਦੋਂ ਮਾਮੇ ਨਾਲ ਕਿੱਦਾਂ ਟਾਈਮ ਲੱਗ ਜਾਂਦਾ? ਉਦੋਂ ਮਾਮੇ ਨੂੰ ਤੁਸੀਂ ਧੱਕੇ ਨਾਲ ਲੈ ਕੇ ਹੀ ਆਉਂਦੇ ਤੇ ਉਦੋਂ ਵੀ ਧੱਕੇ ਨਾਲ ਲੈ ਆਉਂਦੇ।
ਗੁਰਪ੍ਰੀਤ, ਆਹ ਕਿੱਦਾਂ ਦੀਆਂ ਗੱਲਾਂ ਕਰਦਾ ਰਹਿੰਦਾ? ਮੈਂ ਤੈਨੂੰ ਇੰਨਾ ਸਮਝਾਉਣੀ ਆ ਨਾ। ਗੁਰਪ੍ਰੀਤ, ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ ਵੀ ਏਦਾਂ ਦੀਆਂ ਗੱਲਾਂ ਨਾ ਕਰਿਆ ਕਰ, ਪਤਾ ਨਹੀਂ ਤੂੰ ਕਿੱਥੋਂ ਸਿੱਖਦਾ ਰਹਿਣਾ ਵਾ।
ਮੰਮਾ, ਮੈਂ ਕਿੱਦਾਂ ਦੀਆਂ ਗੱਲਾਂ ਕੀਤੀਆਂ ਵਾ?
ਨਹੀਂ ਤੇ ਆਹ ਕਿੱਦਾਂ ਦੀਆਂ ਗੱਲਾਂ ਹੋਈਆਂ ਵੀ ਧੱਕੇ ਨਾਲ ਤੂੰ ਪੈਸੇ ਲੈ ਆਉਣੀ ਉਹ ਵਾ, ਜੇ ਤੈਨੂੰ ਇਹ ਕੌਣ ਦੱਸਦਾ ਰਹਿੰਦਾ ਵਾ?
ਮੰਮਾ, ਮੈਂ ਏਦਾਂ ਤਾਂ ਨਹੀਂ ਕਿਹਾ, ਮੈਂ ਨਾਲੇ ਮੰਮਾ ਵੀ ਬੋਲਿਆ ਵਾ। ਮੰਮਾ, ਮੈਂ ਤੁਹਾਡੇ ਨਾਲ ਇੱਕ ਦੋ ਵਾਰੀ ਗਿਆ ਹੀ ਆ, ਮੈਨੂੰ ਵੀ ਪਤਾ ਵਾ ਹੈਨਾ ਵੀ ਉੱਥੇ ਤੁਸੀਂ ਜਾ ਕੇ ਕੀ ਕਰਦੇ ਹੋ। ਨਾਲੇ ਮੈਂ ਦਾਦੀ ਨੂੰ ਵੀ ਕਿਹਾ ਸੀ ਵੀ ਪੱਗ ਲਿਆ ਦੋ, ਦਾਦੀ ਨੇ ਵੀ ਨੀ ਮੈਨੂੰ ਲਿਆ ਕੇ ਦਿੱਤੀ। ਮੈਨੂੰ ਨੀ ਪਤਾ ਮੈਨੂੰ ਚਾਹੀਦੀ ਚਾਹੀਦੀ ਆ।
ਇਹਨਾਂ ਤੇਰੀਆਂ ਕਰਤੂਤਾਂ ਦਾ ਕਰਕੇ ਨਾ ਮੈਂ ਤੈਨੂੰ ਹੁਣ ਉੱਥੇ ਖੜਦੀ ਨਹੀਂ ਹੈਗੀ। ਤੂੰ ਆ ਕੇ ਵੀ ਸਭ ਕੁਝ ਦਾਦੀ ਨੂੰ ਮੁੜ ਕੇ ਦੱਸਦਾ ਰਹਿਣਾ ਵਾ।
ਕੋਈ
ਇਸੇ ਕਰਕੇ ਅਰਕਾ ਮੈਂ ਕੱਲੀ ਗਈ ਸੀ, ਤੈਨੂੰ ਮੈਂ ਲੈ ਕੇ ਨਹੀਂ ਗਈ ਤੈਨੂੰ ਨਾਲ।
ਕੋਈ ਨਹੀਂ, ਪਰ ਨਾ ਲੈ ਕੇ ਜਾਓ, ਪਰ ਮੈਨੂੰ ਪੱਗ ਲਿਆ ਕੇ ਦਿਓ।
ਤੇ ਫਿਰ ਦਾਦੀ ਨੂੰ ਕਹਿਣਾ ਸੀ, ਲਿਆ ਦਿੰਦੀ।
ਪਰ ਹੁਣ ਦਾਦੀ ਤੇ ਦਾਦੀ ਹੁੰਦੀ, ਮੰਮਾ ਤੇ ਤੁਸੀਂ ਮੇਰੇ ਹੋ।
ਦਾਦੀ ਦਾਦੀ ਹੁੰਦੀ ਤੇ ਦਾਦੀ ਨੂੰ ਕਹਿ ਲਿਆ ਕੇ ਦਵੇ ਫਿਰ, ਜਿਹਨੂੰ ਇੰਨੀ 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 ਗੱਲ ਦੱਸਦਾ ਰਹਿਣਾ ਤੂੰ।
ਮੈਨੂੰ ਨਹੀਂ ਪਤਾ ਵੀ ਜਿਹੜਾ ਮਰਜ਼ੀ ਲਿਆ ਕੇ ਦਿਓ।
ਉਦਾਂ ਉਹਦਾ ਚੁੰਚਾ ਬਣਿਆ ਰਹਿੰਦਾ ਵਾ ਤੇ ਹੁਣ ਦਾਦੀ ਤੈਨੂੰ ਪੱਗ ਨਹੀਂ ਲਿਆ ਕੇ ਦੇ ਸਕਦੀ ਤੈਨੂੰ?
ਮੈਨੂੰ ਨਹੀਂ ਪਤਾ, ਜਿਹੜਾ ਮਰਜ਼ੀ ਲਿਆ ਕੇ ਦਿਓ।
ਮਿਲ ਜੂਗੀ ਤੈਨੂੰ ਪੱਗ। ਤੇਰੀ ਪੱਗ ਨੇ ਨਾ ਅੱਗੇ ਕਈ ਪਵਾੜੇ ਪਾਤੇ ਆ। ਜਾ, ਜਾ ਕੇ ਤੇ ਆਪਣਾ ਕੰਮ ਕਰ।
ਕੋਈ ਨਹੀਂ, ਕੰਮ ਤੇ ਕਰ ਲੈਣਾ, ਪਰ ਚਾਹੀਦੀ ਚਾਹੀਦੀ ਹੁਣ ਮੈਨੂੰ।
ਚਾਹੀਦੀ ਚਾਹੀਦੀ ਤੈਨੂੰ ਛਿੱਤਰਾਂ ਨਾਲ ਤੈਨੂੰ ਮਿਲਣੀ ਆ ਹੁਣ, ਤੈਨੂੰ ਓਦਾਂ ਨਹੀਂ ਮਿਲਣੀ ਹੈਗੀ। ਪੜਨ ਵਾਰੀ ਇਹਨੂੰ ਗੱਸ ਪੈਂਦੀ ਇਹਨੂੰ ਤੇ ਕਿੱਡਾ ਇਹ ਪਖੰਡ ਫੜਿਆ ਇਹਨੇ, ਪੱਗ ਚਾਹੀਦੀ, ਪੱਗ ਚਾਹੀਦੀ। ਉਹੋ ਜੀ ਦਾਦੀ ਏ ਜਿਹਨੇ ਉਦੋਂ ਦਾ ਭੂਏ ਚੜਾਤਾ ਵਾ ਵੀ ਤੂੰ ਲਿਆ ਹੀ ਦੇ ਫਿਰ ਉਹਨੂੰ। ਇੱਕ ਉਹ ਵੀ ਆ ਵੀ ਦੱਸ ਪੱਗ ਹੀ ਨਾ ਤੇ ਤੂੰ ਲੈ ਕੇ ਦੇ ਦਿੰਦਾ, ਤੇ ਕੀ ਹੀ ਕੱਪੜੇ ਹੀ ਨਾਲ, ਕਿੰਨੇ ਕੁ ਦੇ ਬਣ ਚੱਲੇ ਸੀ? ਵੱਧ ਤੋਂ ਵੱਧ 10-15 ਹਜ਼ਾਰ ਰੁਪਈਆ ਲੱਗਣਾ ਸੀ ਸਾਰਾ। ਐਵੇਂ ਮੇਰੀ ਚਾਰ ਚੁਫੇਰਿਓਂ ਬੇਇੱਜ਼ਤੀ ਕਰਾਉਣ ਡਿਆ ਵਾ। ਕੋਈ ਗੱਲ ਨਹੀਂ, ਕਿਤੇ ਇਹਨਾਂ ਨੂੰ ਨਾ ਆ ਲੈਣ ਦੇ ਮੇਰੇ ਵੀ ਕਾਬੂ, ਫੇਰ ਇਹਨਾਂ ਨੂੰ ਦੱਸੂਗੀ।
ਕਰਤੂਤ ਵੇਖ ਲੈ ਇਹਦੀ, ਮੁੰਡੇ ਨੂੰ ਗੱਲਾਂ ਬਾਤਾਂ ਕਰਕੇ ਨਾ ਬਾਹਰ ਘੱਲਤਾ ਵਾ। ਉਹ ਰੋਂਦਾ ਵਿਚਾਰਾ ਬਾਹਰ ਚਲ ਗਿਆ ਵਾ। ਪਤਾ ਨਹੀਂ ਇਹਨੂੰ ਅਕਲ ਕਦੋਂ ਆਉਣੀ ਆ।
ਮੇਰਾ ਤਾਂ ਇਰਾਦਾ ਇਹਨੂੰ ਆਵਾਜ਼ ਮਾਰ ਕੇ ਤੇ ਪੁੱਛਾਂ, ਕਿੱਦਾਂ ਵਿਚਾਰਾ ਦੱਸਣ ਡਿਆ ਸੀ। ਇਹ ਦਾਦੀ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੱਸਦੀ ਆ। ਕੀ ਦੱਸਦਾ ਮੈਨੂੰ ਗੱਲਾਂ? ਤੇ ਜਿਹੜੀਆਂ ਤੂੰ ਕਰਦੀ ਆ ਉਹਨੂੰ ਦੱਸਣੀਆਂ ਵੀ ਆ। ਫੇਰ ਵੀ ਅਸੀਂ ਦਾਦੀ ਦਾਦਾ ਵਾਂ, ਪਿਆਰ ਕਰਦੇ ਆ ਉਹਦੇ ਨਾਲ। ਤੇ ਪੱਗ ਦੀ ਗੱਲ ਰਹੀ, ਕੋਈ ਗੱਲ ਨਹੀਂ, ਇਹਨਾਂ ਨੂੰ ਕਹਿੰਨੀ ਆਪ ਹੀ ਚੱਲੀਏ ਤੇ ਲਿਆ ਦਈਏ ਪੱਗ। ਦਫਾ ਕਰ, ਐਵੇਂ ਕਪੱਤ ਪਾ ਕੇ ਬੈਠੀ ਆ ਘਰ ਦੇ ਵਿੱਚ। ਇੱਕ ਵਾਰ ਪੁੱਛਾਂ ਨਾ ਇਹਨੂੰ ਆਵਾਜ਼ ਮਾਰ ਕੇ। ਨੀ ਦਲਜਿੰਦਰ, ਉਰਾਂ ਆ ਬਾਹਰ।
ਇਹਨੇ ਪਤਾ ਨਹੀਂ ਹੁਣ ਕੰਨ 'ਚ ਕੀ ਵਾਲਾ ਪਾਉਣਾ, ਆਵਾਜ਼ਾਂ ਮਾਰੀ ਜਾਂਦੀ।
ਵੇਖਿਆ ਬੁੜਬੁੜ ਕਰਦੀ ਆਉਣ ਡਈ ਕੁਝ।
ਹਾਂਜੀ, ਦੱਸੋ।
ਇੱਥੇ ਬਹਿ ਹਾਂ।
ਦੱਸੋ, ਕੀ ਕਹਿਣਾ?
ਦੱਸਣਾ ਮੈਂ ਕੀ ਆ, ਤੂੰ ਗੁਰਪ੍ਰੀਤ ਨੂੰ ਕਿੱਦਾਂ ਗੱਲਾਂ ਕੀਤੀਆਂ? ਉਹ ਰੋਣ ਡਿਆ ਸੀ ਵਿਚਾਰਾ।
ਮੰਮੀ, ਰੋਣ ਤੇ ਡਿਆ ਸੀ ਤੇ ਗੱਲਾਂ ਕਿੱਦਾਂ ਦੀਆਂ ਕਰਦਾ ਵਾ ਉਹ? ਅਜੇ ਨਿਆਣਾ ਵਾ, ਨਿਆਣਿਆਂ ਵਾਲੀਆਂ ਗੱਲਾਂ ਕਰਿਆ ਕਰੇ।
ਤੇ ਕੀ ਕਹਿਤਾ ਉਹਨੇ ਤੈਨੂੰ? ਪੱਗ ਵੱਲੋਂ ਹੀ ਕਹਿਤਾ ਵਾ, ਤਾਂ ਆਖਰ ਆ ਗਈ ਆ।
ਕੱਲੀ ਪੱਗ ਵੱਲੋਂ ਨਹੀਂ ਕਿਹਾ।
ਹਾਂ।
ਹੋਰ ਵੀ ਬੜਾ ਕੁਛ ਕਹਿਣ ਡਿਆ ਸੀ।
ਤੇ ਫੇਰ ਕੀ, ਬੱਚੇ ਇਦਾਂ ਹੀ ਕਰਦੇ ਹੁੰਦੇ ਆ, ਨਿਆਣਿਆਂ ਨਾਲ ਜਿੱਦਾਂ ਨਹੀਂ ਕਰੀਦੀਆਂ ਹੁੰਦੀਆਂ।
ਮੈਂ ਜਿੱਦ ਨਹੀਂ ਕੀਤੀ ਮੰਮੀ, ਮੈਂ ਉਹਨੂੰ ਸਮਝਾਇਆ ਵਾ ਵੀ ਇਹੋ ਜਿਹੀਆਂ ਗੱਲਾਂ ਅਜੇ ਨਾ ਕਰਿਆ ਕਰ। ਏਦਾਂ ਇਹ ਅੱਜ ਹੁਣ ਏਦਾਂ ਕਰਨ ਡਿਆ ਨਾ, ਫੇਰ ਇਹਨੇ ਏਦਾਂ ਹੀ ਕਰਿਆ ਕਰਨਾ ਵੱਡਾ ਹੋ ਕੇ ਵੀ।
ਤੇ ਤੂੰ ਕਿਹੜੀਆਂ ਚੰਗੀਆਂ ਗੱਲਾਂ ਕਰਦੀ ਆ? ਤੂੰ ਵੀ ਤਾਂ ਉਹਨੂੰ ਕਹਿਣ ਹੀ ਡਈ ਹਾਂ ਵੀ ਦਾਦੀ ਨੂੰ ਕਹਿ ਦੇ, ਨਿੱਕੀ ਨਿੱਕੀ ਗੱਲ ਜਿਹੜੀ ਆ ਦਾਦੀ ਦੇ ਕੰਨਾਂ 'ਚ ਪਾਉਣਾ ਵਾ।
ਤੇ ਪਾਉਂਦਾ ਨੀ ਗਾ ਉਹ, ਇਹ ਆਦਤਾਂ ਚੰਗੀਆਂ ਵਾ ਵੀ ਇਧਰੋਂ ਸੁਣ ਲੀਆਂ ਤੇ ਆ ਕੇ ਤੁਹਾਨੂੰ ਦੱਸ ਦਿੱਤਾ, ਤੁਹਾਡੇ ਕੋਲ ਸੁਣ ਲੀਆਂ ਤੇ ਮੈਨੂੰ ਦੱਸ ਦਿੱਤਾ।
ਦਲਜਿੰਦਰ, ਮੈਂ ਬਹੁਤੀਆਂ ਗੱਲਾਂ ਨਹੀਂ ਕਰਦੀ, ਗੱਲ ਤੇ ਪੱਗ ਦੀ ਆ ਨਾ, ਜਿਹੜਾ ਤੂੰ ਅੰਤਰਾ ਟਿੰਡ 'ਚ ਕਾਨਾ ਪਾ ਕੇ ਬੈਠੀ ਆ। ਮੈਂ ਆਪੇ ਹੀ ਜਾਨੀ ਤੇਰੇ ਪਿਓ ਨਾਲ ਤੇ ਹੁਣੇ ਲਿਆ ਦਿੰਨੀ ਆ ਪੱਗ, ਤੁਹਾਡੀ ਪੱਗ ਤੇ ਨਹੀਂ ਆਇਆ ਉਹ।
ਚੱਲ ਕੋਈ ਨਹੀਂ, ਲਿਆ ਦੋ, ਲਿਆ ਦੋਗੇ ਤੇ ਫਿਰ ਕੀ ਹੈ, ਪੋਤਾ ਵੀ ਤੁਹਾਡਾ ਹੀ ਆ।
ਕੋਈ ਗੱਲ ਨਹੀਂ, ਜੇ ਅਸੀਂ ਫੀਸਾਂ ਦਿੰਨੇ ਆ, ਹਰ ਕੰਮ ਕਰਦੇ ਆ ਨਾ, ਤੇ ਪੱਗ ਵੀ ਮੈਂ ਲਿਆ ਦੂੰਗੀ।
ਤੇ ਇੰਨੀ ਗੱਲ ਤੁਸੀਂ ਪਹਿਲਾਂ ਹੀ ਕਹਿ ਦਿੰਦੇ ਤੇ ਇੰਨਾ ਕਪੱਤ ਨਾ ਪੈਂਦਾ ਘਰ ਦੇ ਵਿੱਚ।
ਨਹੀਂ, ਪਹਿਲਾਂ ਤੇ ਮੈਂ ਤੁਹਾਡੀ ਕਰਤੂਤ ਵੇਖੀ ਸੀ ਵੀ ਕੀ ਕਰਤੂਤ ਆ ਤੁਹਾਡੇ ਪੱਲੇ, ਮੈਂ ਤੇ ਫਿਰ ਲਿਆ ਕੇ ਦੇਣੀ ਆ।
ਤੇ ਰਹਿਣ ਦਿੰਦੇ ਫਿਰ, ਉਦੋਂ ਕੋ ਘੱਲ ਦਿੱਤਾ ਸੀ ਤੇ ਮੁੜ ਕੇ ਆ ਕੇ ਤੇ ਕਪੱਤ ਪਾ ਕੇ ਬਹਿ ਗਏ ਵੀ ਤੂੰ ਉੱਥੇ ਐਉਂ ਕਰ ਆਈ, ਮੈਨੂੰ ਉਧਰ ਨੂੰ ਘਲਾਤਾ, ਮੁੜ ਕੇ ਲਵਲੀ ਨੂੰ ਫੋਨ ਲਾ ਲਿਆ ਤੇ ਆਪ ਫੇਰ ਸੱਚੇ ਦੇ ਸੱਚੇ।
ਕੀ ਸੱਚੀ ਆ ਮੈਂ? ਨਹੀਂ, ਮੈਂ ਤੇ ਇਹੋ ਵੇਖਣਾ ਚਾਹੁੰਦੀ ਸੀ ਤੇਰੀ ਪੇਕਿਆਂ ਦੇ ਘਰ ਕਿੰਨੀ ਕੁ ਇੱਜ਼ਤ ਵਾ, ਤੇਰੀ ਮੰਨਦਾ ਸੁਣਦਾ ਵੀ ਆ ਕੋਈ?
ਤੇ ਮੈਂ ਤੇ ਫੇਰ ਮਨਾਉਣ ਡਈ ਸੀ ਤੇ ਫੇਰ ਮੇਰੀ ਇੱਜ਼ਤ ਬਣੀ ਰਹਿਣ ਦਿੰਦੇ। ਫੇਰ ਤੁਸੀਂ ਚੁੱਕ ਕੇ ਉਹਨੂੰ ਕਾਹਤੋਂ ਫੋਨ ਲਾ ਲੈਂਦੇ? ਮੈਂ ਜਿੱਦਾਂ ਮਰਜ਼ੀ ਉਹਨਾਂ ਕੋਲ ਲਿਆਉਂਦੀ, ਠੀਕ ਆ ਨਾ? ਮੈਂ ਭਾਵੇਂ ਗੁੱਸੇ ਹੁੰਦੀ, ਜੋ ਮਰਜ਼ੀ ਹੁੰਦੀ, ਮੈਂ ਜਿੱਦਾਂ ਮਰਜ਼ੀ ਲੈ ਕੇ ਆਉਂਦੀ, ਫੇਰ ਤੁਸੀਂ ਮੇਰੀ ਇੱਜ਼ਤ ਵੇਖ ਲੈਂਦੇ ਵੀ ਉੱਥੇ ਹੈਗੀ ਕਿ ਨਹੀਂ।
ਖਾਲੀ ਹੱਥ ਹੀ ਆ ਗਈ ਹਾਂ, ਕੀ ਲੈ ਕੇ ਆਈ ਹਾਂ? ਕੱਖ ਨਹੀਂ ਸੀ ਤੈਨੂੰ ਮਿਲਣਾ।
ਆਪੇ ਅਗਲਿਆਂ ਨੇ ਮਗਰ ਲੈ ਕੇ ਆਉਣਾ ਸੀ।
ਆਉਣਾ ਸੀ ਤੇਰੇ ਮਗਰ ਲੈ ਕੇ।
ਨਾ ਤੁਸੀਂ ਫੋਨ ਕਰਦੇ ਤੇ ਜੇ ਨਾ ਲੈ ਕੇ ਆਉਂਦਾ ਨਾ ਤੇ ਗੱਲ ਕਰਦੇ।
ਭੁੱਲੀ ਆ ਮੈਂ। ਤੇ ਜੇ ਪਹਿਲਾਂ ਹੀ ਬੰਦਾ ਜ਼ਬਾਨ ਆਪਣੀ ਅੰਦਰ ਰੱਖੇ ਤੇ।
ਪਤਾ ਨਹੀਂ ਕੀ ਮੈਂ ਕਹਿਤਾ ਵਾ।
ਤੂੰ ਜੋ ਬਹੁਤੀ ਬਹੁਤੀ ਨੂੰ ਉੱਥੇ ਜਾ ਕੇ ਪਈ ਆ ਵੀ ਮੈਨੂੰ ਆਹ ਵੀ ਚਾਹੀਦਾ ਤੇ ਆਹ ਵੀ ਚਾਹੀਦਾ।
ਜੇ ਮੈਂ ਕਿਤੇ ਚੱਲ ਜਾਨੀ ਆ ਤੇ ਮਗਰ ਫੋਨ ਲਾ ਲਾ ਕੇ ਤੇ ਮੁੜ ਕੇ ਸੂਹਾਂ ਲੈਂਦੇ ਰਹਿਣਾ ਵੀ ਕੀ ਕਰਕੇ ਆਈ ਆ ਉੱਥੇ।
ਤੇ ਜੇ ਤੂੰ ਸੱਚੀ ਗੱਲ ਦੱਸ ਕੇ ਜਾਵੇਂ ਤੇ ਮੈਂ ਸੂਹਾਂ ਨਾ ਹੀ ਲਵਾਂ, ਮੈਨੂੰ ਪਤਾ ਹੋਵੇ ਵੀ ਇੱਥੇ ਗਈ ਆ।
ਤੇ ਜੇ ਤੁਹਾਨੂੰ ਪਤਾ ਵਾ ਤੇ ਫੇਰ ਤੁਸੀਂ ਮੈਨੂੰ ਘਲਾਇਆ ਹੀ ਨਾ ਕਰੋ, ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਨਹੀਂ ਜਾਣਾ।
ਨਹੀਂ, ਤੂੰ ਤੇ ਕੱਲੀ ਨੇ ਨਾ ਸਾਰੇ ਪਾਸੇ ਪਵਾੜੇ ਪਾਏ ਆ। ਉੱਥੇ ਪੇਕਿਆਂ ਘਰ ਵੀ ਵਕਤ ਪਾਇਆ ਵਾ, ਇੱਥੇ ਸਾਨੂੰ ਵੀ ਪਾਇਆ ਵਾ।
ਪਰ ਇੱਕ ਤੇ ਤੈਨੂੰ ਨਹੀਂ ਦਿਖਣ ਡਿਆ ਕਾਹਦਾ ਪਾਇਆ ਵਾ?
ਕਾਹਦਾ ਮੈਂ ਵਕਤ ਪਾਇਆ?
ਇੱਕ ਗੱਲ ਮੇਰੀ ਯਾਦ ਰੱਖੀਂ, ਜੇ ਕਿਤੇ ਤੇਰੇ ਭਰਾ ਭਰਜਾਈ ਉੱਥੋਂ ਘਰੋਂ ਨਿਕਲ ਜਾਣਗੇ, ਫੇਰ ਤੁਹਾਨੂੰ ਮਾਵਾਂ ਧੀਆਂ ਨੂੰ ਠੰਡ ਪੈ ਜੂ, ਫੇਰ ਸਾਂਭ ਲਿਓ ਸਾਰਾ ਕੁਝ।
ਉਹ ਏਦਾਂ ਤਾਂ ਨਹੀਂ ਮੰਮੀ ਨਿਕਲਦੇ, ਪਰ ਹਾਂ ਗੱਲਾਂ ਕਰ ਕਰਕੇ ਨਾ ਤੁਸੀਂ ਉਧਰੋਂ ਉਧਰ ਹੀ ਫੋਨ ਕਰ ਕਰਕੇ ਅੱਗ ਲਾ ਲਾ ਕੇ, ਮੈਨੂੰ ਲੱਗਦਾ ਵਾ ਵੀ ਤੁਸੀਂ ਕੁਛ ਨਾ ਕੁਛ ਕਰਾ ਕੇ ਹੀ ਛੱਡਣਾ ਵਾ।
ਆਹੋ, ਮੈਂ ਕਰਾਉਣਾ ਵਾ। ਤੁਸੀਂ ਤਾਂ ਮਾਵਾਂ ਧੀਆਂ ਬਹੁਤ ਪੱਧਰੀਆਂ ਜੇ, ਤੁਹਾਡੇ ਵਰਗੀਆਂ ਮੁੜ ਕੇ ਨਾ ਅੱਖਾਂ 'ਚ ਘਸੁੰਨ ਦੇ ਦੇ ਰੋਂਦੀਆਂ ਹੁੰਦੀਆਂ।
ਜਿੰਨੇ ਨਿਕਲਣਾ ਨਿਕਲ ਜੇ, ਮੈਨੂੰ ਨਹੀਂ ਡਰ ਹੈਗਾ।
ਇਹੋ ਜ਼ਬਾਨ ਨੇ ਤਾਂ ਅੱਗੇ ਤੈਨੂੰ ਮਾਰਿਆ। ਜੇ ਤੇਰੀ ਹਾਂ ਜ਼ਬਾਨ ਚੰਗੀ ਹੁੰਦੀ ਨਾ, ਤੈਨੂੰ ਗਈ ਨੂੰ ਆਓ ਭਗਤ ਕਰਦਾ ਵੀ ਮੇਰੀ ਭੈਣ ਆਈ ਆ ਤੇ ਜੋ ਮੰਗਦੀ ਮੈਂ ਲੈ ਕੇ ਦਵਾਂ।
ਉਦਾਂ ਹੀ ਨਾ ਤੁਸੀਂ ਬਸ ਰੋਜ਼ ਕਲੇਸ਼ ਪਾਉਣਾ ਹੀ ਹੁੰਦਾ ਕਿਸੇ ਨਾ ਕਿਸੇ ਗੱਲ ਤੋਂ।
ਨੀ ਕਲੇਸ਼ ਮੈਂ ਪਾਉਣਾ?
ਪਹਿਲਾਂ ਪੱਗ ਦਾ ਸੀ, ਜੇ ਹੁਣ ਮੈਂ ਮੁੰਡੇ ਨੂੰ ਮਾੜਾ ਜਿਹਾ ਝਿੜਕਦਾ ਵਾ, ਹੁਣ ਤੁਸੀਂ ਉਹਤੋਂ ਪਾ ਕੇ ਬਹਿ ਗਏ ਓ।
ਕਿਸੇ ਨਾ ਚੰਗੀ ਗੱਲ ਤੋਂ ਝਿੜਕਿਆ ਕਰ।
ਤੇ ਚੰਗੀ ਤੋਂ ਹੀ ਝਿੜਕਿਆ ਵਾ ਵੀ ਗੱਲ ਕੋਈ ਚੱਜ ਦੀ ਕਰਿਆ ਕਰ।
ਆਹ ਵੀ ਇਹ ਤਾਂ ਵਾਧੂ ਘਾਟੂ ਆ, ਇਹਨਾਂ ਨਾਲ ਕੋਈ ਗੱਲ ਨਾ ਕਰਿਆ ਕਰ। ਜੋ ਕੁਝ ਹੈਗੀ ਨਾ ਗੱਲ, ਮੇਰੇ ਕੰਨਾਂ 'ਚ ਵਾਲਾ ਪਾਇਆ ਕਰ। ਹਾਂ ਗੱਲਾਂ ਕਰਦੀ ਆ ਤੂੰ।
ਤੇ ਫੇਰ ਏਦਾਂ ਕਪੱਤ ਪੈਂਦਾ, ਫੇਰ ਬਹੁਤ ਵਧੀਆ ਵਾ। ਕੁਛ ਤੁਹਾਨੂੰ ਦੱਸ ਦਿੱਤੀਆਂ, ਕੁਛ ਮੈਨੂੰ ਦੱਸ ਦਿੱਤੀਆਂ।
ਤੇ ਤੂੰ ਕਰ ਹੀ ਨਾ।
ਵੱਡਾ ਹੋ ਕੇ ਵੀ ਇਹੋ ਕੁਛ ਕਰਿਆ ਕਰੂਗਾ ਫੇਰ।
ਜੇ ਤੂੰ ਨਾ ਕਰੇਂਗੀ ਤਾਂ ਕੀ ਦੱਸ ਦੂਗਾ? ਜਦੋਂ ਤੂੰ ਵੱਧ ਘੱਟ ਕਰਦੀ ਆ, ਫਿਰ ਉਹਨੇ ਤੇ ਦੱਸਣੀਆਂ ਹੀ ਆ।
ਤੁਹਾਡੀਆਂ ਵੀ ਦੱਸਦਾ ਹੀ ਆ, ਤੁਹਾਡੀਆਂ ਕਿਹੜੀਆਂ ਨਹੀਂ ਦੱਸਦਾ ਮੈਨੂੰ।
ਚੱਲ ਦੱਸਦਾ ਦੱਸ ਦੇ, ਮੈਂ ਕੀ ਅੰਤਰੀ ਡਾਂਗ ਮਾਰੀ ਤੈਨੂੰ ਜਿਹੜਾ ਤੈਨੂੰ ਦੱਸਣ ਡਿਆ?
ਤੁਹਾਨੂੰ ਨਹੀਂ ਨਾ ਚੰਗੀ ਲੱਗਦੀ ਤੇ ਮੈਨੂੰ ਉਦਾਂ ਹੀ ਕਹਿ ਦੋ, ਤੇ ਮੈਂ ਕੋਈ ਗੱਲ ਨਹੀਂ ਆਪਣਾ ਰੋਟੀ ਪਾਣੀ ਵੱਖਰਾ ਪਕਾ ਲੈਨੀ ਆ। ਤੇ ਜਿਹੜਾ ਤੁਹਾਨੂੰ ਮੈਂ ਪਕਾ ਪਕਾ ਕੇ ਦਿੰਦੀ ਰਹਿਨੀ ਆ, ਨਾਲੇ ਤੁਹਾਡੀਆਂ ਗੱਲਾਂ ਸੁਣਦੀ ਆ, ਮੈਨੂੰ ਕੀ ਲੋੜ ਆ ਸੁਣਨ ਦੀ? ਚੁੱਪ ਕਰਕੇ ਨਾ ਤੇ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਤੇ ਉਹ ਬੈਠ ਕੇ ਚੱਲ ਜਾਓ।
ਕਿਹੜੀ ਬੈਠ ਕੇ ਚੱਲ ਜਾਣੀ ਮੈਂ? ਬੈਠ ਕੇ ਤੇ ਤੈਨੂੰ ਕੱਢੂੰਗੀ। ਜਿੰਨਾ ਚਿਰ ਅਸੀਂ ਦੋਵੇਂ ਜੀ ਜੀਨੇ ਆ ਨਾ, ਓਨਾ ਚਿਰ ਇਹ ਘਰ ਬਾਰ ਸਾਡਾ ਵਾ, ਅਸੀਂ ਬਣਾਇਆ ਵਾ। ਤੂੰ ਵੱਡੀ ਘਰ ਦੀ ਮਾਲਕ ਆ ਗਈ ਆ ਸਾਨੂੰ ਹਵੇਲੀ ਕੱਢਣ ਵਾਲੀ।
ਨਹੀਂ, ਇੱਥੇ ਤੁਹਾਨੂੰ ਦਿਖਦਾ ਵਾ ਵੀ ਘਰ ਤੁਸੀਂ ਬਣਾਇਆ ਵਾ, ਉੱਥੇ ਮੇਰੀ ਮਾਂ ਨੂੰ ਕਿੱਦਾਂ ਗੱਲਾਂ ਕਰਦੇ ਰਹਿੰਦੇ ਤੁਸੀਂ?
ਜਾ, ਜਾ ਕੇ ਨਾ ਆਪਣਾ ਕੰਮ ਕਰ, ਮੇਰੇ ਨਾਲ ਮੱਥਾ ਨਾ ਲਾ।
ਹੁਣ ਬੜੀ ਛੇਤੀ ਮੇਰੇ ਨਾਲ ਮੱਥਾ ਨਾ ਲਾ।
ਢੱਠੇ ਖੂਹ 'ਚ ਪੈ ਤੂੰ, ਤੇ ਉੱਤੋਂ ਪਵੇ ਤੇਰੀ ਮਾਂ, ਮੈਨੂੰ ਕੀ ਲੋੜ ਆ?
ਉਹ ਵੀ ਹੁਣ ਇੱਥੇ ਘਰ ਤੁਹਾਡਾ ਵਾ ਤੇ ਉੱਥੇ ਨਹੀਂ ਮੇਰੀ ਮਾਂ ਦਾ ਘਰ ਹੈਗਾ?
ਮਰਨਾ ਫਿਰ ਲੜ ਲੜ ਕੇ। ਉੱਥੇ ਵੀ ਤੇਰੀ ਭਰਜਾਈ ਨੂੰ ਕਹਿੰਦੀ ਆ ਨਾ, ਇਹਨੂੰ ਕੱਢ
ਤੁਸੀਂ ਬਸ ਭਰਾ, ਤੇਰਾ ਭਰਾ, ਤੇਰੀ ਭਰਜਾਈ, ਬਸ ਇਹੋ ਕੁਛ ਹੁੰਦਾ ਰਹਿੰਦਾ। ਉੱਥੇ ਵੀ ਮੇਰੀ ਮਾਂ ਦਾ ਹੱਕ ਵਾ, ਮਰਜ਼ੀ ਕਰ ਸਕਦੀ ਆ।
ਤੇ ਮਾਰ ਦੇ ਨਹੀਂ, ਭਰਾ ਭਰਜਾਈ ਨੂੰ ਮਾਰ ਦੇ ਫਿਰ, ਵਿਆਹ ਕਿਉਂ ਕੀਤਾ ਸੀ? ਰਹਿਣ ਦੇਣਾ ਸੀ ਏਦਾਂ ਹੀ।
ਹੁਣ ਕਿਉਂ ਏਦਾਂ ਡਏ ਕਹਿਣ?
ਤੇ ਤੂੰ ਜੋ ਕਹਿਣ ਡਈ ਆ ਵੀ ਹਵੇਲੀ ਕੱਢਣਾ ਤੁਹਾਨੂੰ, ਕਿਹੜੀ ਗੱਲੋਂ ਕੱਢਣਾ ਤੂੰ?
ਮੈਂ ਹਵੇਲੀ ਨਹੀਂ ਕਿਹਾ, ਮੈਂ ਬੈਠ ਕੇ ਕਿਹਾ ਵਾ।
ਬੈਠ ਕੇ ਕਿਹਾ ਤਾਂ ਉਹ ਵੀ ਹਵੇਲੀ ਤਾਂ ਪਰੇ ਹੀ ਆ, ਵਿੱਚੇ ਤਾਂ ਡੰਗਰ ਵਾ। ਜਾ, ਜਾ ਕੇ ਆਪਣਾ ਕੰਮ ਕਰ ਲੈ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ।
ਤੇ ਮੈਂ ਕਰ ਹੀ ਲੈਣਾ ਵਾ, ਤੁਹਾਨੂੰ ਕੰਮ ਦਾ ਹੀ ਰੋਣਾ ਪਿਆ ਰਹਿੰਦਾ ਬਸ।
ਉਹ ਕੀ ਛਿੰਝ ਪਾਈ ਆ?
ਜ਼ਬਾਨ ਕਿੱਦਾਂ ਚੱਲਦੀ ਪਟਰ ਪਟਰ।
ਡੈਡੀ, ਇਹਨਾਂ ਨੂੰ ਪੁੱਛ ਲਓ।
ਕੋਈ ਨਹੀਂ, ਮੈਂ ਦੱਸ ਦਿੰਨੀ ਆ, ਗਾਂਹ ਤੁਰੀ ਜਾ।
ਓਏ, ਉਹ ਬੰਦਾ ਲਾਹੁਣ ਆਇਆ ਸੀ ਮੈਨੂੰ ਸੜਕ ਤੇ, ਤੇ ਕਹਿੰਦਾ ਆਵਾਜ਼ ਕਿੱਥੋਂ ਆਉਣ ਡਈ? ਮੈਂ ਕਿਹਾ ਸਾਡੇ ਘਰੋਂ ਹੀ ਆਉਣ ਡਈ, ਕਿੱਥੋਂ ਆਉਣੀ ਆ?
ਆਵਾਜ਼ ਕੀ ਆਉਣੀ ਆ, ਪੱਗ ਦੀ ਗੱਲ ਹੋਈ ਸੀ ਤੇ ਗੋਪੀ ਮੈਨੂੰ ਦੱਸਣ ਡਿਆ ਸੀ ਵੀ ਉਹਦੇ ਨਾਲ ਵੱਧ ਘੱਟ ਗੱਲਾਂ ਕਰਦੀ ਸੀ, ਨਾਲੇ ਕਹਿੰਦੀ ਸੀ ਵੀ ਨਿੱਕੀ ਨਿੱਕੀ ਗੱਲ ਦਾਦੀ ਦਾਦੇ ਨੂੰ ਦੱਸਦਾ ਵਾਂ, ਤੇ ਉਹਨੇ ਦੱਸਣੀ ਨੀ ਗੀ ਜੋ ਇਹ ਸਾਡੇ ਬਰਖਲਾਫ ਗੱਲਾਂ ਕਰਦੀ ਆ।
ਇਹ ਨਾ ਕਰਨ ਤੇ ਉਹ ਨਾ ਦੱਸੇ।
ਤੇ ਗਾੜੀਓਂ ਪਤਾ ਕੀ ਆਂਦੀ ਆ? ਵੀ ਤੁਹਾਡਾ ਰੋਟੀ ਪਾਣੀ ਬੰਦ ਕਰਨਾ ਪੈਣਾ ਵਾ ਤੇ ਨਾਲੇ ਨਾ ਜਾ ਕੇ ਬੈਠਕ ਵਿੱਚ ਬਹਿ ਜਾਓ। ਤੇ ਮੈਂ ਕਿਹਾ ਅਸੀਂ ਕਿਉਂ ਬੈਠਕ ਵਿੱਚ ਬਹੀਏ? ਸਾਡਾ ਘਰ ਬਾਹਰ ਵਾ ਜਿੰਨਾ ਚਿਰ ਜੀਂਦੇ ਆ। ਤੂੰ ਚੱਲ ਬੈਠਕ ਵਿੱਚ, ਇਹ ਇੱਥੇ ਤੁਹਾਡਾ ਘਰ ਬਾਹਰ ਵਾ ਤੇ ਮੇਰੇ ਪੇਕੇ ਮਾਂ ਦਾ ਘਰ ਵਾ। ਮੈਂ ਕਿਹਾ ਨੀ ਢੱਠੇ ਖੂਹ 'ਚ ਪੈ ਤੂੰ ਤੇ ਨਾਲ ਪਵੇ ਤੇਰੀ ਮਾਂ, ਮੈਨੂੰ ਤੁਹਾਡੇ ਉੱਥੇ ਦਾ ਕੀ?
ਅਸੀਂ ਤੇ ਘਰ ਬਣਾਉਂਦੇ ਮਰ ਚੱਲੇ ਸਾਰੀ ਉਮਰ ਤੇ ਘਰ ਹਜੇ ਬਣਿਆ ਨਹੀਂ ਸਾਡਾ।
ਸਾਡਾ ਕਿੱਥੋਂ ਬਣਨਾ ਵਾ? ਤਾਂ ਹੀ ਤੁਹਾਨੂੰ ਮੈਂ ਕਹਿੰਦੀ ਆ, ਪੈਸਾ ਧੇਲਾ ਆਪਣੇ ਨਾਂ ਰੱਖੋ। ਜੇ ਅੱਜ ਇਹਦੀ ਜ਼ਬਾਨ ਏਡੀ ਆ ਤਾਂ ਕੱਲ ਨੂੰ ਇਹ ਕੀ ਕਰੂ ਸਾਡੇ ਨਾਲ?
ਮੈਂ ਤਾਂ ਆਖਿਆ ਸੁਧਰ ਗਈ ਹੋਣੀ ਆ, ਮੈਨੂੰ ਕੀ ਪਤਾ ਵੀ ਜੇ ਉਹੀ ਹਾਲ ਵਾ।
ਕੁੱਤੇ ਦੀ ਪੂਛ ਕਦੀ ਸਿੱਧੀ ਹੋਈ? 12 ਸਾਲ ਵੰਝਲੀ 'ਚ ਪਾ ਛੱਡੀ ਸੀ।
ਉਹ ਮੇਰੀ ਗੱਲ ਸੁਣ, ਵਿਆਹ ਤੋਂ ਪਹਿਲਾਂ ਸਾਨੂੰ ਪੈਸੇ ਪਾਉਂਦਾ ਹੁੰਦਾ ਸੀ, ਵਿਆਹ ਹੋਣ ਤੋਂ ਬਾਅਦ ਸਾਲ ਕੁ ਪੈਸੇ ਪਾਏ, ਮੁੜ ਕੇ ਇਹਦੇ ਖਾਤੇ 'ਚ ਆਉਂਦੇ ਰਹੇ, ਸਾਨੂੰ ਤਾਂ ਮੈਨੂੰ ਪੁੱਛਿਆ ਕਿਛਿਆ ਨਹੀਂ ਉਹਨੇ ਮੁੜ ਕੇ।
ਤਾਂ ਹੀ ਤੇ ਉਹ ਨਾ ਰੱਬ ਨੂੰ ਤਲਵਾਰਾਂ ਮਾਰਦੀ ਆ ਵੀ ਕੋਈ ਗੱਲ ਨਹੀਂ, ਮੈਨੂੰ ਇਹਨਾਂ ਦੀ ਕੀ ਲੋੜ ਵਾ, ਅਸੀਂ ਸਾਰਾ ਦਿਨ ਕੰਮ ਕਰਦੇ ਰਹੀਏ, ਬਾਹਰ ਫਸਲ ਤੁਸੀਂ ਪਾਲਣ ਡਏ ਜੇ ਨਾ, ਤਾਂ ਅੱਜ ਸਾਡਾ ਘਰ ਹੈ ਨਹੀਂਗਾ।
ਉਹ ਮੇਰੀ ਗੱਲ ਸੁਣ, ਇਦਾਂ ਕਰਦੇ ਆ, ਜਿਹੜੇ ਉਹਦੇ ਪੈਸੇ ਆ ਨਾ ਜਿਹੜੇ ਬਾਹਰੋਂ ਪਾਉਂਦਾ, ਇਹਨੂੰ ਕਹਿੰਦੇ ਤੂੰ ਰੱਖੀ ਜਾ ਤੇ ਫਸਲ ਦੇ ਨਹੀਂ ਅਸੀਂ ਦੇਣੇ। ਇਹਨਾਂ ਦਾ ਕੀ ਪਤਾ ਕਦੋਂ ਕੱਢ ਦੇਣਾ ਘਰੋਂ।
ਤੁਹਾਨੂੰ ਤਾਂ ਮੈਂ ਬੜੇ ਚਿਰ ਦੀ ਸਮਝਾਉਂਦੀ ਹਾਂ ਵੀ ਸਭ ਕੁਝ ਘਰ ਤੇ ਨਾ ਲਾਈ ਜਾਓ ਤੁਸੀਂ, ਉਹ ਵੀ ਲਵਾ ਲਈਏ, ਗੇਟ ਵੀ ਕਰ ਲਈਏ, ਕੰਧਾਂ ਪਲਸਤਰ ਕਰਾ ਲਈਏ, ਸਾਰੇ ਕੰਮ ਕੀਤੇ। ਉਹ ਪੈਸੇ ਸਾਡੇ ਕੋਲ ਹੁੰਦੇ, ਮੰਗ ਕੇ ਇਹਨੇ ਤੁਰਨਾ ਹੁੰਦਾ ਤੇ ਇਹਨੂੰ ਪਤਾ ਲੱਗ ਜਾਂਦਾ।
ਚੱਲ ਕੋਈ ਗੱਲ ਨਹੀਂ, ਗਾੜੀ ਹੁਣ ਆਉਂਦੇ ਆ ਨਾ ਕਣਕ ਦੇ ਪੈਸੇ ਤੇ ਕੋਲ ਹੀ ਰੱਖਾਂਗੇ।
ਮੈਨੂੰ ਤਾਂ ਬੜਾ ਗੁੱਸਾ ਇੱਥੇ ਚੜਿਆ ਜੀ। ਮਾਂ ਮੇਰੀ ਉੱਥੇ, ਉਹਦਾ ਵੀ ਘਰ ਵਾ, ਤੇ ਮੈਂ ਕਿਹਾ ਭਾਵੇਂ ਤੇਰੀ ਮਾਂ ਦਾ ਤੇ ਭਾਵੇਂ ਭਰਾ ਦਾ, ਮੈਂ ਕਿਹਾ ਭਰਾ ਭਰਜਾਈ ਨੂੰ ਘਰੋਂ ਕੱਢ ਦੇ। ਇਹ ਉਦਾਂ ਤਾਂ ਨਹੀਂ ਨਿਕਲਦੇ ਜਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਜੇ ਨਾ, ਫੇਰ ਉਹਨਾਂ ਨੂੰ ਨਿਕਲਣਾ ਪੈਣਾ। ਮੈਂ ਕਿਹਾ ਮੇਰਾ ਕਰਕੇ ਨਿਕਲਣਾ, ਸ਼ਨੀਸ਼ਰ ਹੋ ਕੇ ਤੇ ਤੁਸੀਂ ਦੋਵੇਂ ਚੰਬੜੀਆਂ ਜੇ ਉਹਨੂੰ।
ਆਹੋ, ਗੱਲ ਤਾਂ ਸਹੀ ਆ। ਚੱਲ ਛੱਡ ਇਹਨਾਂ ਗੱਲਾਂ ਨੂੰ, ਜਾ ਉੱਠ ਕੇ ਪਾਣੀ ਪੂਣੀ ਤੇ ਲਿਆ ਘੁੱਟ।
ਲਿਆਉਂਦੀ ਪਾਣੀ ਤੁਹਾਡੇ ਲਈ।
ਇਹਨਾਂ ਨੇ ਨਾ ਦੋਵਾਂ ਜਾਣੀਆਂ ਨੇ ਜਲੂਸ ਕੱਢ ਕੇ ਰੱਖਤਾ ਘਰ ਦਾ। ਉਹ ਕੀ ਆਖੂਗਾ ਬੰਦਾ ਜਾ ਕੇ, ਘਰ ਛਿੰਝੀ ਪਈ ਰਹਿੰਦੀ ਆ। ਨਾਲੇ ਇਦਾਂ ਕਰਦਾ ਨਾ, ਦਿਲਬਾਗ ਨੂੰ ਕਰਦਾ ਮੈਂ ਫੋਨ ਵੀ ਇਦਾਂ ਕਰ, ਜਿਹੜੀ ਤੇਰੀ ਕਮਾਈ ਨਾ ਇੱਧਰ ਦੀ, ਇਹ ਤੂੰ ਕੋਲ ਰੱਖ ਤੇ ਗਾੜੀ ਮੈਂ ਦੇਣੀ ਆ ਪੈਲੀ ਠੇਕੇ ਤੇ, ਫੇਰ ਵਹਿੰਦੇ ਰਹੋ।
ਤੁਸੀਂ ਕਿੱਥੇ ਗਏ ਸੀ?
ਮੈਂ ਸ਼ਹਿਰੋਂ ਆ ਕੇ ਨਾ ਬੰਬੀ ਵੱਲ ਨੂੰ ਜਾਣ ਡਿਆ ਸੀ।
ਅੱਛਾ।
ਤੇ ਆਉਂਦੇ ਘਰ ਚਾਚੇ ਘਰ ਉਹੀ ਰੌਲਾ ਪੈਣ ਡਿਆ ਸੀ।
ਰੌਲਾ ਪੈਣ ਡਿਆ ਸੀ?
ਉਹ ਨੌਂ ਸੱਸਾਂ ਲੜਨ ਡੀਆਂ ਦੋਵੇਂ ਜਣੀਆਂ ਹੀ।
ਅੱਛਾ।
ਬਹੁਤ ਬੁਰਾ ਹਾਲ ਉਹਨਾਂ ਦੇ ਘਰ।
ਠੀਕ ਆ।
ਉਹਦਾ ਚਾਚਾ ਵੀ ਦੱਸਣ ਡਿਆ ਸੀ ਵੀ ਲੜਦੀਆਂ ਰਹਿੰਦੀਆਂ 24 ਘੰਟੇ, ਜਦੋਂ ਮਰਜ਼ੀ ਵੇਖ ਲਓ। ਤੇ ਉਦੋਂ ਆਪਾਂ ਗਏ ਸੀ, ਤੂੰ ਚਾਹ ਨਹੀਂ ਪੀਣ ਦਿੱਤੀ, ਮੈਨੂੰ ਚੇਤਾ ਭੁੱਲ ਗਿਆ ਘਰ ਆ ਕੇ। ਗੱਲ ਕੀ ਹੋਈ ਸੀ?
ਗੱਲ ਤੁਹਾਨੂੰ ਮੈਂ ਕੀ ਦੱਸਾਂ, ਚਾਚੀ ਜੀ ਡੈ ਪਏ ਮੈਨੂੰ ਦੱਸਣ।
ਅੱਛਾ।
ਉਹਦੀਆਂ ਗੱਲਾਂ। ਮੈਂ ਤੇ ਵੈਸੇ ਸਰਸਰੀ ਕੀਤੀ ਗੱਲ।
ਅੱਛਾ।
ਕਿ ਮੈਂ ਹਾਂ ਦੀਦੀ ਰੋਜ਼ ਜਾਂਦੇ ਸਕੂਟਰੀ ਤੇ, ਕਿੱਥੇ ਜਾਂਦੇ ਆ?
ਅੱਛਾ।
ਮੈਂ ਕਿਹਾ ਉਹ ਤੇ ਮੈਨੂੰ ਕਹਿਣ ਡਏ ਕਿ ਮੈਂ ਸਕੂਲੇ ਜਾਂਦੀ ਆਂ। ਖੇਤ ਸਵਾਹ ਜਾਂਦੀ ਚਾਚੀ ਕਹਿੰਦੀ ਸਕੂਲੇ। ਇਹ ਪੇਕੇ ਤੁਰੀ ਰਹਿੰਦੀ ਰੋਜ਼ ਹੀ।
ਅੱਛਾ।
ਪੇਕਿਓਂ ਵੀ ਕਿਤੇ ਨਾ ਭਰਾ ਕੋਲ ਹਿੱਸਾ ਲੈਣ ਜਾਂਦੀ ਆ।
ਇਹਨੂੰ ਸ਼ਰਮ ਨਹੀਂ ਆਉਂਦੀ।
ਉਹ ਦੱਸਣ ਡਿਆ ਚਾਚਾ ਵੀ ਉਦਣ ਇਹੋ ਕੰਮ ਹੀ।
ਬੜੇ ਤੰਗ ਹੋ ਵੀ ਪਿੱਛੇ ਵੀ।
ਉਹ ਮੰਮੀ ਵੱਖਰਾ ਹਿੱਸਾ ਲੈਂਦੀ ਆ, ਭੈਣ ਵੱਖਰਾ ਲੈਂਦੀ ਆ।
ਹਾਂਜੀ।
ਤੇ ਕਿੱਲਾ ਡੇਢ ਕੁ 2 ਕਿੱਲੇ ਪੈਲੀ ਉਹਦੀ।
ਉਹੀ ਕਿਤੇ ਉਹਨਾਂ ਨੇ ਮੈਨੂੰ ਗੱਲਾਂ ਦੱਸਤੀਆਂ, ਇਹ ਸੁਣਨ ਡਈ ਸੀ ਕਿਤੇ ਦਰਵਾਜ਼ੇ ਲਾਗੇ ਖਲੋਤੀ।
ਅੱਛਾ ਅੱਛਾ ਅੱਛਾ।
ਤੇ ਇਹ ਡੈ ਪਈਆਂ ਤੂੰ ਤੂੰ ਮੈਂ ਮੈਂ ਕਰਨ।
ਅੱਛਾ।
ਮੈਂ ਸਗੋਂ ਚਾਚੀ ਨੂੰ ਬਥੇਰਾ ਹਟਾਇਆ ਕਿ ਚੱਲ ਕੋਈ ਗੱਲ ਨਹੀਂ, ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਵਾ।
ਹੂੰ। ਅੱਛਾ।
ਉਹ ਅੱਗੇ ਮੈਨੂੰ ਪੈ ਗਈ।
ਅੱਛਾ।
ਕਹਿੰਦੀ ਲੋਕੀ ਸੁਣਨ ਆ ਜਾਂਦੇ ਆ।
ਨਹੀਂ, ਅਸੀਂ ਸੁਣਨ ਗਏ ਸੀ, ਅਸੀਂ ਚਾਚੀ ਵੱਲ ਗਏ ਸੀ।
ਮੈਂ ਅਸੀਂ ਤੇ ਵੈਸੇ ਮੈਂ ਕਿਹਾ ਚੱਲ ਚਾਚੀ ਨੂੰ ਮਿਲਣ ਆ ਗਏ ਆ। ਮੈਂ ਕਿਹਾ ਜਿੰਨਾ ਚਿਰ ਚਾਚੀ ਚਾਚਾ ਜਿੰਦੇ ਆ ਓਨਾ ਚਿਰ ਤੇ ਅਸੀਂ ਆਉਣਾ ਹੀ ਆ।
ਆਹੋ, ਸਹੀ ਗੱਲ ਵਾ, ਇਹ ਕੌਣ ਹੁੰਦੀ ਇਹਨੂੰ ਰੋਕਣ ਵਾਲੀ?
ਤੇ ਫਿਰ ਮੈਂ ਤੇ ਚੁੱਪ ਕਰਕੇ ਆ ਗਈ। ਚਾਚੀ ਕਹਿੰਦੀ ਮੈਂ ਚਾਹ ਬਣਾਉਣੀ ਆ।
ਅੱਛਾ, ਤਾਂ ਨਹੀਂ ਚਾਹ ਪੀਤੀ?
ਮੈਂ ਨਹੀਂ ਚਾਚੀ ਕੋਈ ਗੱਲ ਨਹੀਂ, ਚਾਹ ਤੇ ਪਿਆ ਹੀ ਦਿੱਤੀ ਉਹਨੇ ਹੁਣ।
ਮੈਨੂੰ ਤਾਂ ਉਦੋਂ ਚੇਤਾ ਭੁੱਲ ਗਿਆ ਇਹ ਗੱਲ ਕਰਨ ਦਾ। ਮੈਂ ਕਿਹਾ ਗੱਲ ਕੀ ਹੋਈ ਉੱਥੇ, ਮੈਨੂੰ ਤਾਂ ਪਤਾ ਨਹੀਂ ਵੀ ਆਹ ਗੱਲ ਹੋਈ ਉੱਥੇ।
ਮੈਂ ਤੇ ਕਿਹਾ ਸੀ, ਮੈਂ ਅਸੀਂ ਨਹੀਂ ਆਇਆ ਕਰਨਾ ਹੁਣ ਤੁਹਾਡੇ ਘਰ, ਮੈਂ ਕਿਹਾ ਤੁਸੀਂ ਆ ਜਾਇਆ ਕਰੋ। ਚਾਚੀ ਕਹਿੰਦੀ ਨਾ ਤੂੰ ਕਿਉਂ ਗੁੱਸਾ ਕਰਦੀ ਆ। ਤੇ ਮੈਂ ਫਿਰ ਇਹਨੇ ਗੱਲਾਂ ਇੰਨੀਆਂ ਸੁਣਾਈਆਂ, ਫਿਰ ਜੀ ਕਰਦਾ ਹੁਣ ਨੂੰ ਇਦਾਂ।
ਉਹ ਚਾਚਾ ਇਹ ਬੜਾ ਔਖਾ ਵਿਚਾਰਾ, ਕਹਿੰਦਾ ਜਦੋਂ ਮਰਜ਼ੀ ਵੇਖ ਲੈਣਾ, ਇਹਨਾਂ ਦੇ ਭਾਂਡੇ ਖੜਕਦੇ ਰਹਿੰਦੇ ਆ।
ਕਹਿੰਦੀ ਮੈਂ ਤਾਂ ਨਹੀਂ ਬਣਾਉਣੀ ਹੁਣ ਚਾਹ, ਆਪੇ ਬਣਾ ਲਓ ਜਾ ਕੇ।
ਇੱਕ ਵਾਰੀ ਦੱਸਣ ਡਿਆ ਮੁੰਡੇ ਨੂੰ ਛੱਡ ਕੇ ਚਲ ਗਈ ਇਕੱਲੇ ਨੂੰ, ਮੁੰਡਾ ਇੱਥੇ ਤੇ ਆਪ ਪੇਕੇ ਜਾ ਕੇ ਬੈਠੀ।
ਅੱਛਾ। ਉਹ ਹਿੱਸਾ ਲੈਣ ਜਾਂਦੀ ਆ, ਉਹ ਵੀ ਬੜੇ ਤੰਗ ਵਾ।
ਉਹ ਹਿੱਸਾ ਲੈਣ ਤੇ ਜਾਵੇ, ਨਿਆਣੇ ਨੂੰ ਨਾਲ ਲੈ ਜੇ। ਨਿਆਣਾ ਇੱਥੇ ਉਸ ਸਕੂਲੇ ਭੇਜ ਰਹੀ ਚਾਚੀ, ਤੂੰ ਇੱਥੇ ਬੈਠੀ।
ਇਹ ਕਿਤੇ ਪੈਸੇ ਪੂਸੇ ਲਿਆਈ ਹੋਣੀ ਆ। ਚਾਚੀ ਨੇ ਪੁੱਛਿਆ ਤੇਰੇ ਕੋਲ ਕਿੱਥੋਂ ਆਏ ਆ, ਤੇ ਦੱਸਿਆ ਹੀ ਨਹੀਂ ਇਹਨੇ।
ਅੱਛਾ, ਦੱਸਣਾ ਕਿੱਥੋਂ ਆ, ਲਿਆਂਦੇ ਤੇ ਭਰਾ ਕੋਲੋਂ ਆ। ਤੇ ਕਿਤੇ ਝੋਨਾ ਜਾਂ ਕਣਕ ਮਾੜੀ ਮੋਟਾ ਆਉਂਦਾ ਵਾ, ਉਹਦੇ ਕੋਲ ਪੈਸੇ ਮੰਗ ਲਿਆਉਂਦੀ ਵਿਚਾਰੇ ਕੋਲ।
ਉਹ ਵਿਚਾਰੇ ਪਤਾ ਨਹੀਂ ਕਿੱਦਾਂ ਗੁਜ਼ਾਰਾ ਕਰਨ ਡੇ ਹੋਣੇ ਆ। ਤੇ ਚੰਗੀ ਤੇ ਮਾਂ ਨਹੀਂ ਆ, ਉਹਨੂੰ ਸਮਝਾਉਣਾ ਚਾਹੀਦਾ, ਉਹ ਤੇ ਘਰ ਉਜਾੜਨ ਡਈ ਆ।
ਉਹੀ ਕਾ
ਤੇ ਭਾਜੀ ਵੀ ਨੀ ਕੁਛ ਕਹਿੰਦੇ ਉਹਨੂੰ।
ਤੇ ਉਹ ਤਾਂ ਵਿਚਾਰਾ ਬੰਦਾ ਹੀ ਸਾਧ ਵਾ, ਉਹ ਤਾਂ ਤੇ ਬਾਹਰ ਆਉਂਦਾ ਨਹੀਂ ਆ, ਇੱਥੇ ਰਹਿਣਾ ਤਾਂ ਕਪਾਤੀ ਆ। ਮਹੀਨਾ ਇੱਕ ਆਇਆ ਸੀ, ਉਹ ਮਹੀਨਾ ਇੱਕ ਰਹਿ ਗਿਆ, ਰਹਿੰਦਾ ਹੀ ਕਪੱਤ ਰਿਹਾ ਇੱਥੇ ਘਰ ਵੀ।
ਮੈਂ ਤਾਂ ਹੀ ਕਹਿਣ ਡਈ, ਮੈਂ ਕਿਹਾ ਏਡੀ ਛੇਤੀ ਚੱਲ ਗਏ ਭਾਜੀ, ਪਤਾ ਨਹੀਂ ਕਿਉਂ।
ਉਹ ਜਦੋਂ ਮੈਂ ਹੁਣ ਆਉਣ ਡਿਆ ਸੀ ਨਾ, ਪਤਾ ਨਹੀਂ ਕਿਹੜੀ ਪੱਗ ਦੀ ਗੱਲ ਕਰਨ ਡੀਆਂ ਸੀ, ਦੋਵੇਂ ਜਣੀਆਂ ਲੜਨੀਆਂ, ਬਾਹਰ ਆਵਾਜ਼ ਆਉਣ ਡਈ। ਉਹ ਮੈਂ ਤਾਂ ਤਾਂ ਨਹੀਂ ਗਿਆ, ਲੋਕਾਂ ਕਹਿਣਾ ਤਮਾਸ਼ਾ ਵੇਖਣ ਆ ਗਏ ਆ।
ਨਹੀਂ ਨਹੀਂ, ਤੁਹਾਨੂੰ ਲੋੜ ਹੈਗੀ ਜਾਣ ਦੀ, ਉਦਾਂ ਚੱਲ ਜਿਆ ਕਰੋ, ਜਾਣਾ ਬੇਸ਼ੱਕ।
ਉਹ ਮੈਂ ਚਾਚੀ ਨੂੰ ਨਾ ਬਾਹਰ ਹੀ ਮਿਲਣਾ ਨਾ ਬੰਬੀ ਤੇ, ਉੱਥੇ ਜਾਣ ਦੀ ਲੋੜ ਹੀ ਨਹੀਂ ਆ।
ਤੇ ਜਦੋਂ ਇਦਾਂ ਲੜਨ ਦੀਆਂ ਹੁੰਦੀਆਂ ਨਾ, ਉਦੋਂ ਨਾ ਜਾਇਆ ਕਰੋ।
ਉਹ ਨਾ ਲੋੜ ਹੀ ਨਹੀਂ ਜਾਣ ਦੀ ਯਾਰ, ਆਪਾਂ ਜਾਣਾ ਹੀ ਨਹੀਂ ਆ।
ਉਹ ਤੇ ਅੱਗੇ ਕਹਿੰਦੀ ਸੂਹਾਂ ਲੈਣ ਆ ਜਾਂਦੇ ਲੋਕੀ।
ਜਦੋਂ ਜਦੋਂ ਕਿਤੇ ਚਾਚੀ ਬਾਹਰ ਆਵੇ ਨਾ, ਗੁਰਦੁਆਰਾ ਸਾਹਿਬ ਲਾ ਆਵੇ, ਕਿਤੇ ਵੀ ਆਵੇ ਨਾ, ਉੱਥੇ ਮਿਲ ਲਿਆ।
ਮੈਂ ਤੇ ਅੱਗੇ ਉਹਨੂੰ ਚਾਚੀ ਨੂੰ ਕਿਹਾ, ਮੈਂ ਕਿਹਾ ਅਸੀਂ ਹੁਣ ਲੋਪ ਹੋ ਗਏ ਆ।
ਉਹ ਚਾਚੀ ਤੇ ਵਿਚਾਰੀ ਚੰਗੀ ਆ, ਉਹੀ ਹੀ ਆ ਗਈ ਇੱਕ ਵੱਤ।
ਉਹ ਤੇ ਮੈਂ ਪਹਿਲੀ ਵਾਰੀ ਵੇਖੀ ਆ, ਮੈਂ ਤੇ ਕਿਹਾ ਚੰਗੀ ਬੜੀ ਆ ਉਹ ਤੇ। ਉਹ ਤੇ ਜਦੋਂ ਮੇਰੇ ਨਾਲ ਗੱਲਾਂ ਕੀਤੀਆਂ ਉਹਨੇ, ਉਦੋਂ ਤਾਂ ਬੜੇ ਪਿਆਰ ਨਾਲ ਗੱਲਾਂ ਕਰਨ ਡਈ ਸੀ।
ਉਹ ਚੱਲ ਮੈਂ ਵੀ ਇਹੋ ਸੋਚਣ ਡਿਆ ਵਾਂ ਵੀ ਚਾਚੀ ਨਾਲ ਸੌ ਵਾਰੀ ਗੱਲਾਂ ਕਰੇ, ਤੇਰੇ ਨਾਲ ਤਾਂ ਉਹਦਾ ਬਣਦਾ ਹੀ ਨਹੀਂ ਹੈ।
ਚਲੋ ਛੱਡੋ, ਕੋਈ ਗੱਲ ਨਹੀਂ, ਜੋ ਕਰਦੇ ਕਰਦੇ ਰਹਿਣ, ਸਾਨੂੰ ਕੀ ਆ।
ਆਪਾਂ ਜਾਣਾ ਹੀ ਨਹੀਂ ਕਰਨਾ, ਠੀਕ ਹੈ ਨਾ।
ਕੱਢਦੀ ਫਿਰਦੀ ਆ ਨਾ, ਅਸੀਂ ਇਹਨੂੰ ਘਰੋਂ ਕੱਢ ਕੇ ਤੇ ਬਾਹਰ ਦੇਣਾ ਇਹ ਬਿਠਾਲ। ਤੈਨੂੰ ਦੱਸਦਾ, ਕਮਾਈ ਕਰਦੇ ਅਸੀਂ ਮਰ ਗਏ ਦੋਵੇਂ ਜੀ ਘਰ ਬਣਾਉਂਦੇ, ਇਹ ਕੌਣ ਹੁੰਦੀ ਆ ਇਹਨੂੰ ਘਰੋਂ ਕੱਢਣ ਵਾਲੀ? ਉਹਨੂੰ ਸਮਝਾ ਦੀ ਫਿਰ ਚੰਗੀ ਤਰ੍ਹਾਂ। ਚੱਲ ਠੀਕ ਆ, ਓਕੇ।
ਦਿਲਬਾਗ ਦਾ ਫੋਨ ਸੀ?
ਆਹੋ, ਦਿਲਬਾਗ ਦਾ ਸੀ।
ਦੱਸਤੀ ਸਾਰੀ ਗੱਲ ਤੁਸੀਂ?
ਮੈਂ ਦੱਸਤਾ ਉਹਨੂੰ।
ਤੇ ਕੀ ਕਹਿੰਦਾ ਵਾ?
ਕਹਿੰਦਾ ਵੀ ਉਹਨੂੰ ਮੈਂ ਕਰਦਾ ਫੋਨ, ਕੋਈ ਗੱਲ ਨਹੀਂ।
ਸਾਰੀ ਗੱਲ ਖੋਲ ਕੇ ਦੱਸਣੀ ਸੀ ਵੀ ਇਦਾਂ ਇਦਾਂ ਗੱਲਾਂ ਕਰਦੀ ਓ, ਸਾਡੇ ਤੋਂ ਬੁਰਾ ਨਹੀਂ ਕੋਈ ਵੀ।
ਦੱਸਤਾ ਮੈਂ ਉਹਨੂੰ, ਮੈਂ ਕਿਹਾ ਮੈਂ ਗੱਲ ਸੁਣ ਲੈ ਮੇਰੀ, ਅਸੀਂ ਘਰੋਂ ਕੱਢ ਦੇਣਾ ਸੀ ਇਹਨੂੰ ਬਾਹਰ, ਤੈਨੂੰ ਪੰਜਾਬੀ ਦੱਸਤੀ ਅੱਜ ਕੱਲ੍ਹ। ਅਸੀਂ ਮਰ ਗਏ ਘਰ ਬਣਾਉਂਦੇ ਦੋਵੇਂ ਜੀ।
ਜ਼ਬਾਨ ਵੇਖ ਲੈ ਇਹਦੀ, ਉਹ ਵੀ ਮੰਗ ਨੂੰ ਜਿਆ ਨਾ, ਇਹਦੇ ਨਾਲ ਹੋਰ ਤੇ ਸਾਡੇ ਨਾਲ ਹੋਰ ਆ।
ਪਰ ਰਮਨ, ਦਬਕਾ ਨਹੀਂ ਮਾਰਦਾ ਉਹ।
ਜੇ ਉਹਦਾ ਦਬਕਾ ਹੋਵੇ ਤਾਂ ਏਦਾਂ ਕਰੇ ਹੀ ਨਾ, ਇਹਨੂੰ ਡਰ ਹੋਵੇ।
ਡਰ ਤੇ ਉਹਦੇ ਹੈ ਹੀ ਨਹੀਂ ਤੇ।
ਚੱਲ ਕੋਈ ਨਹੀਂ, ਡਰ ਨਹੀਂ ਨਾ ਹੈਗਾ ਤੇ ਪੈ ਜਾਊਗਾ ਫਿਰ। ਇਹਦੀ ਮਾਂ ਨਾਲ ਮੈਂ ਗੱਲ ਕਰੂੰਗੀ ਵੀ ਧੀ ਤੁਹਾਡੀ ਇਹੋ ਜਿਹੀਆਂ ਗੱਲਾਂ ਕਰਦੀ ਆ, ਤੇ ਜੇ ਇਹੋ ਜਿਹੀਆਂ ਗੱਲਾਂ ਕਰਨੀਆਂ ਨਾ ਤਾਂ ਆਪਣੇ ਕੋਲ ਹੀ ਲੈ ਜਾ, ਇੱਥੇ ਰੱਖਣ ਦਾ ਸਾਨੂੰ ਕੋਈ ਲੋੜ ਨਹੀਂ ਹੈਗੀ।
ਮੇਰਾ ਤਾਂ ਇਰਾਦਾ ਹੈ ਕਰੀ ਇਹਦਾ ਸਮਾਨ ਸਮੂਨ ਕੱਢ ਕੇ ਤੇ ਰੱਖੀਏ ਬਾਹਰ।
ਕੋਈ ਗੱਲ ਨਹੀਂ, ਜੇ ਵੇਖੋ ਕੀ ਕਰਦੀ ਆ, ਰੋਟੀ ਪਾਣੀ ਦੇ ਮਿਹਣੇ ਮਾਰਦੀ ਆ ਨਾ, ਕੋਈ ਗੱਲ ਨਹੀਂ, ਮੈਂ ਚੰਗੀ ਭਲੀ ਆ, ਮੈਂ ਆਪਣਾ ਆਪ ਪਕਾ ਲੂੰਗੀ। ਇਹਦੇ ਹੱਥਾਂ ਵੱਲ ਵੇਖਣ ਦੀ ਮੈਨੂੰ ਕੋਈ ਲੋੜ ਨਹੀਂ ਹੈਗੀ। ਤੇ ਜੇ ਏਦਾਂ ਕਰਦੀ ਰਹੀ ਨਾ, ਇਹਦਾ ਸਮਾਨ ਤੇ ਮੈਂ ਕੱਢ ਕੇ ਬਾਹਰ ਸੁੱਟੂੰਗੀ। ਤੁਹਾਨੂੰ ਗੱਲ ਦੇ ਵਿੱਚ ਆਉਣ ਦੀ ਨੀ ਗੀ ਲੋੜ ਹੈਗੀ। ਵੇਖਿਓ ਨਾ ਬੰਦੇ ਦੀ ਮੈਂ ਕਿੱਦਾਂ ਬਣਾਉਂਦੀ।
ਉਹ ਚੱਲ ਜੇ ਹੁਣ ਕੋਈ ਗੱਲ ਕਰੂ ਨਾ ਤੇ ਹੁਣ ਆਪੇ ਸਾਂਭ ਲਈ, ਮੈਂ ਦਿਲਬਾਗ ਨੂੰ ਦੱਸਤਾ ਸਭ ਕੁਝ।
ਕੋਈ ਗੱਲ ਨਹੀਂ, ਹੁਣ ਸਾਰੀ ਗੱਲ ਨਾ ਮੇਰੇ ਸਿਰ ਤੇ ਛੱਡ ਦੋ। ਵੇਖਿਓ ਸਹੀ ਮੈਂ ਕੀ ਬਣਾਉਂਦੀ ਇਹਦਾ। ਇਹਦੀ ਕਿਹੜੀ ਕਿਹੜੀ ਗੱਲ ਤੇ ਮੈਂ ਪਰਦਾ ਪਾਵਾਂ। ਜੇ ਉਦੋਂ ਦਲਜੀਤ ਤੇ ਸੰਦੀਪ ਆਏ ਸੀ, ਇਹਨੇ ਨਾ ਉਦਣ ਮੇਲਾ ਲਾਇਆ, ਉਹ ਜਾ ਕੇ ਘਰ ਕੀ ਕਹਿੰਦੇ ਹੋਣਗੇ ਵੀ ਉਹਨਾਂ ਦੇ ਘਰ ਛਿੰਝ ਲੱਗੀ ਰਹਿੰਦੀ ਆ।
ਉਹਨਾਂ ਵਿਚਾਰਿਆਂ ਨੇ ਚਾਹ ਵੀ ਨਹੀਂ ਪੀਤੀ।
ਇਹਨੂੰ ਤਾਂ ਸ਼ਰਮ ਹੀ ਹੈ ਨੀਗੀ। ਕੀ ਕਰਾਂ ਮੈਂ ਇਹਦਾ? ਜੇ ਰਿਸ਼ਤੇਦਾਰ ਤਾਂ ਉੱਥੇ ਇਹਨੇ ਬੇਇੱਜ਼ਤੀ ਕਰਵਾਈ, ਥਾਂ ਥਾਂ ਤੇ ਸਾਡੀ ਨਾ ਮਿੱਟੀ ਪਲੀਤ ਕੀਤੀ ਆ ਇਹਨੇ।
ਉਹ ਚੱਲ ਯਾਰ, ਜਾਣ ਦੇ ਗੱਲ ਨੂੰ ਹੁਣ ਤੂੰ ਵੀ।
ਜਾਣ ਕੀ ਦੇਣਾ ਵਾ, ਜਦੋਂ ਇਦਾਂ ਦੀਆਂ ਗੱਲਾਂ ਕਰਦੇ ਫਿਰ ਗੁੱਸਾ ਚੜਦਾ ਵਾ।
ਚੱਲ ਜਾ ਕੇ ਘਰ ਦਾ ਕੰਮ ਕਰ ਕੋਈ।
ਮੰਮੀ ਨੇ ਨਾ ਹੁਣ ਇੱਥੋਂ ਤੱਕ ਵੀ ਗੱਲ ਕਹਿ ਦਿੱਤੀ ਆ।
ਕੀ ਕਹਿਤਾ ਉਹਨੇ?
ਕਹਿਣਾ ਕੀ ਆ? ਹੁਣ ਘਰ ਦਾ ਹਿੱਸੇ ਵੱਲੋਂ ਡਈ ਆ ਗੱਲ ਕਰਨ ਵੀ ਕੁੜੀ ਨੇ ਘਰ ਦੇ ਵਿੱਚੋਂ ਹਿੱਸਾ ਵੀ ਖੜਨਾ ਵਾ।
ਤੇ ਉਹਨੂੰ ਕਹੇ ਹਿੱਸਾ ਉਹਨੇ ਕਿਤੇ ਹਿੱਕ ਤੇ ਲੈ ਕੇ ਜਾਣਾ ਵਾ? ਇੱਥੇ ਰਹਿਣਾ ਵਾ ਹਿੱਸਾ ਵੀ, ਪੈਲੀ ਚੋਂ ਤਾਂ ਲੈ ਗਈ ਆ।
ਪੈਲੀ ਤੇ ਲੈ ਗਈ ਆ ਨਾ, ਇਦਾਂ ਉਹਨੇ ਘਰ ਦੇ ਵਿੱਚੋਂ ਵੀ ਲੈ ਜਾਣਾ ਵਾ। ਬਥੇਰੀ ਤੇਜ਼ ਵਾ ਉਹ, ਕਿੰਨਾ ਕੁ ਤੇ ਇੱਥੇ ਆ ਕਰਦੀ ਰਹੀ ਆ ਉਹ।
ਮੈਨੂੰ ਤਾਂ ਮੰਮੀ ਦੀ ਸਮਝ ਨਹੀਂ ਆਉਣ ਡਈ। ਮੰਮੀ ਨੂੰ ਲੱਗਦਾ ਹੁਣ ਸੜਕ ਤੇ ਬਾਲ ਦੇਣਾ ਵਾ, ਜਿੱਦਾਂ ਦੇ ਇਹ ਕੰਮ ਕਰਨ ਡਈ ਆ।
ਤੇ ਜਾਣਾ ਹੀ ਪੈਣਾ ਵਾ। ਹੁਣ ਕਹਿ ਤੇ ਦਿੱਤਾ ਵਾ ਉਹਨਾਂ ਨੇ ਵੀ ਘਰ ਦੇ ਵਿੱਚੋਂ ਵੀ ਹਿੱਸਾ ਉਹਨੇ ਖੜਨਾ ਵਾ, ਤੇ ਮਗਰ ਕੀ ਰਹਿ ਜਾਣਾ ਵਾ?
ਮੰਮੀ ਨੇ ਕਹਿਣਾ ਮੇਰਾ ਵੀ ਹਿੱਸਾ ਬਣਦਾ ਵਾ, ਉਹਨੇ ਕਹਿਣਾ ਮੇਰਾ ਵੀ ਬਣਦਾ ਵਾ, ਤੇ ਦੋ ਤੇ ਕਮਰੇ ਆ।
ਅਸੀਂ ਤਾਂ ਭੁੱਖੇ ਮਰਨਾ ਹੀ ਮਰਨਾ ਵਾ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਕੀ ਬੰਦਾ ਕਰੇ। ਇਹਨਾਂ ਮਾਵਾਂ ਧੀਆਂ ਨੇ ਨਾ ਇੰਨੀ ਅੱਤ ਚੁੱਕੀ ਹੈ ਨਾ, ਇੰਨੀ ਅੱਤ ਚੰਗੀ ਨਹੀਂ ਹੁੰਦੀ ਜਿੰਨੀ ਇਹ ਚੁੱਕਦੀਆਂ ਵਾ।
ਉਹ ਇਹੋ ਹੀ ਸਲਾਹਾਂ ਦਿੰਦੀ ਆ।
ਉਦਾਂ ਦੀ ਧੀ ਆ ਤੇ ਉਦਾਂ ਦੀ ਮਾਂ ਵਾ।
ਵੀ ਇਹੋ ਸਲਾਹਾਂ ਦਿੰਦੀ ਆ। ਹੁਣ ਇਹਦੇ ਦਿਮਾਗ 'ਚ ਆ ਗਿਆ ਹੋਣਾ ਵਾ, ਜਿੱਦਣ ਫੋਨ ਆ ਗਿਆ ਉਹਦਾ ਤੇ ਉਦਣ ਉਹਨੂੰ ਦੱਸ ਦੇਣਾ ਵਾ ਵੀ ਇਦਾਂ ਕਰ ਤੂੰ, ਫੇਰ ਰੋਕ ਆਉਣੇ ਆ ਇਹ।
ਹੈ ਤਾਂ ਸਹੀ ਆ, ਪਰ ਇਦਾਂ ਕਰਨੀ ਨਹੀਂ ਨਾ ਚਾਹੀਦੀ। ਉਹਨੂੰ ਵੀ ਆਪਣੇ ਭਰਾ ਬਾਰੇ ਸੋਚਣਾ ਚਾਹੀਦਾ ਵਾ ਕਿ ਫਿਰ ਵੀ ਮੇਰਾ ਭਰਾ ਵਾ।
ਉਹ ਸੋਚਣਾ ਤੇ ਚਾਹੀਦਾ ਵਾ। ਮਾਸੀ ਮੁੜ ਕੇ ਮੈਨੂੰ ਫੋਨ ਡਈ ਸੀ ਕਰਨ, ਜਿੱਦਣ ਇਹ ਆਈ ਨਹੀਂ ਇੱਥੇ।
ਆਹੋ।
ਤੇ ਮੁੜ ਕੇ ਮੈਨੂੰ ਡਈ ਸੀ ਕਹਿਣ ਵੀ ਪੁੱਤ ਚੱਲ ਕੋਈ ਗੱਲ ਨਹੀਂ, ਤੁਸੀਂ ਪੱਗ ਲਿਆ ਦੇਣੀ ਸੀ, ਨਹੀਂ ਤੇ ਘਰੋਂ ਹੀ ਕੋਈ ਲਾ ਦੇਣੀ ਸੀ।
ਆਹੋ।
ਮੈਂ ਕਿਹਾ ਮਾਸੀ ਜੀ, ਘਰ ਤੇ ਬਥੇਰੀਆਂ ਪਈਆਂ ਸੀ, ਪਰ ਇਹਨੇ ਇਹ ਥੋੜੀ ਗੱਲ ਕਹੀ ਆ ਵੀ ਘਰੋਂ ਲਾ ਦੋ।
ਆਹੋ।
ਇਹ ਕਹਿੰਦੀ ਵੀ ਸਾਰੇ ਟੱਬਰ ਦੇ ਕੱਪੜੇ ਵੀ ਚਾਹੀਦੇ ਆ।
ਤੇ ਨਾਲ ਪੱਗ ਦਓ ਤੇ ਨਾਲ ਪੈਸੇ ਦਓ।
ਮੈਨੂੰ ਲੱਗਦਾ ਵਾ ਕਿ
ਤੇ ਉਹ ਕਹਿੰਦੀ ਵੀ ਪੁੱਤ ਮੈਨੂੰ ਸਹੁੰ ਕਰਾ ਲਾ। ਮੈਂ ਤੇ ਕੱਪੜਿਆਂ ਵੱਲੋਂ ਇਹਨੂੰ ਉਦੋਂ ਮਨਾ ਕਰਤਾ ਸੀ।
ਅੱਛਾ।
ਮੈਂ ਕਿਹਾ ਮਾਸੀ ਜੀ ਚੱਲ ਇਹਨੇ ਆਈ ਵੀ ਆ ਤੇ ਸਾਨੂੰ 2 ਦਿਨ ਗੇਤਾ ਦੱਸਦੀ ਤੇ ਅਸੀਂ ਕੋਈ ਨਾ ਕੋਈ ਇੰਤਜ਼ਾਮ ਕਰ ਛੱਡਦੇ।
ਆਹੋ।
ਹੁਣ ਕਿਸੇ ਵੇਲੇ ਤੇ ਘਰ ਪੈਸਾ ਹੀ ਨਹੀਂਗਾ ਹੁੰਦਾ।
ਆਹੋ।
ਕਹਿੰਦੀ ਮੈਂ ਤੈਨੂੰ ਕਿਹਾ ਹੀ ਨਹੀਂ ਕੱਪੜਿਆਂ ਵੱਲੋਂ ਤੇ ਆਪਣੇ ਕੋਲੋਂ ਹੀ ਡਈ ਸੀ। ਤੇ ਮੈਂ ਤੇ ਇੱਥੇ ਸੁਣਾ ਦਿੱਤਾ ਸੀ, ਮੈਂ ਕਿਹਾ ਉਹਨੇ ਤੈਨੂੰ ਘੱਲਿਆ ਹੀ ਨਹੀਂ ਆ।
ਉਹ ਭੁੱਖ ਨਹੀਂ ਉਹਦੀ ਜਾਣੀ ਹੈਗੀ, ਠੀਕ ਵਾ ਨਾ?
ਉਹ ਤੇ ਵਿਚਾਰੇ ਬਥੇਰੀ ਡਈ ਸੀ ਰੋਣ ਵੀ ਸਾਡੀ ਬੇਇੱਜ਼ਤੀ ਕਰਾਉਣ ਡਈ ਆ ਥਾਂ ਥਾਂ ਤੇ।
ਜਿੰਨੀ ਭੁੱਖੀ ਇਹ ਹੈ ਨਾ, ਇਹਨਾਂ ਦਾ ਕੋਈ ਹੋਣਾ ਨਹੀਂ ਆ। ਉਹਨੇ ਤਾਂ ਵਿਚਾਰੀ ਨੇ ਪੱਗ ਵੱਲੋਂ ਕਿਹਾ ਹੋਣਾ ਵੀ ਚੱਲ ਪੱਗ ਦਾ ਸ਼ਗਨ ਹੁੰਦਾ ਵਾ ਤੇ ਚੱਲ ਨਾਨਕਿਆਂ ਕੋਲ ਜਾ ਕੇ ਲੈ ਆ।
ਮੈਂ ਤੇ ਮਾਤਾ ਨੂੰ ਵੀ ਕਿਹਾ ਸੀ ਵੀ ਘਰ ਇੰਨੀਆਂ ਪਈਆਂ ਵਾ ਤੇ ਰੁਪਈਆ 500 ਉੱਤੇ ਰੱਖ ਦੇ, ਨਾਲ ਪੱਗ ਦੇ ਦੇ ਉਹਨੂੰ।
ਆਹੋ।
ਤੇ ਚੱਲ ਇਹ ਆ ਮੁੰਡਾ ਤੇ ਬੰਨਣ ਵਾਲਾ ਬਣੇ ਤੇ ਜਦੋਂ ਕਿਤੇ ਜ਼ੋਰ ਪਊਗਾ ਉਹਨਾਂ ਨੂੰ ਕੱਪੜੇ ਕੁਪੜੇ ਦੇਵਾਂਗੇ ਸਾਰੇ ਟੱਬਰ ਨੂੰ।
ਤੇ ਪਰ ਇੰਨੀ ਗੱਲ ਸਮਝਾਵੇਗਾ ਹੁਣ ਉਹਨਾਂ ਨੂੰ?
ਨਹੀਂ, ਰਸੋਈ 'ਚ ਡਈ ਸੀ ਚਾਹ ਬਣਾਉਣ ਨੂੰ।
ਨਾ।
ਤੂੰ ਤੇ ਪਿੰਡ ਸੀ ਤੇ ਮੈਂ ਉਹਨੂੰ ਆਖਿਆ ਵੀ ਜੇ ਹਿੱਸੇ ਲੈ ਕੇ ਜਾਂਦੀ ਆ ਤੇ ਹੁਣ ਤੈਨੂੰ ਪੱਗ ਦਾ ਕਿੱਥੋਂ ਚੇਤਾ ਆ ਗਿਆ ਵਾ?
ਨਾ।
ਹਿੱਸੇ 'ਚੋਂ ਪੈਸੇ ਲੈ ਆਉਂਦੀ ਤੇ ਤੈਨੂੰ ਮੈਂ ਪੱਗ ਲਿਆ ਦਿੰਦਾ।
ਉਹ ਪੱਗ ਆਪਾਂ ਦੇਣੀ ਨਹੀਂ ਆ, ਸਿੱਧੀ ਗੱਲ ਵਾ। ਜਦੋਂ ਜ਼ਮੀਨ ਦੇ ਵਿੱਚੋਂ ਹਿੱਸਾ ਹੀ ਉਹ ਲੈ ਗਈ ਤੇ ਮਗਰ ਕੀ ਰਹਿ ਗਿਆ?
ਉਹ ਚੱਲ ਕੋਈ ਗੱਲ ਨਹੀਂ।
ਪੱਗ ਪੁੱਗ ਕੋਈ ਨਹੀਂ ਗੀ ਦੇਣੀ ਹੈਗੀ। ਜੇ ਲੈ ਬੰਨਣੀ ਹੋਊਗੀ ਨਾ ਤਾਂ ਆਪੇ ਹੁਣ ਆਪਣੇ ਘਰੋਂ ਬੰਨੇ।
ਉਹ ਤੂੰ ਨਾ ਮਾਤਾ ਨਾਲ ਆਡਾ ਲਾਇਆ ਕਰ ਬਹੁਤਾ, ਠੀਕ ਹੈ ਨਾ? ਜੋ ਕਰਦੀਆਂ ਵਾ ਨਾ ਇਹਨਾਂ ਨੂੰ ਕਰਨ ਦੇ।
ਉਹ ਮੈਂ ਤਾਂ ਮਾਤਾ ਨੂੰ ਕਹਿੰਦੀ ਕੁਛ ਨਹੀਂ ਆ। ਮੈਂ ਤਾਂ ਸਗੋਂ ਚੁੱਪ ਕੀਤੀ ਰਹਿੰਦੀ ਆ ਵੀ ਚੱਲ ਜਿੱਦਾਂ ਟਾਈਮ ਲੰਘਦਾ ਲੰਘੀ ਜਾਵੇ, ਪਰ ਇਹ ਤਾਂ ਹਟਦੀਆਂ ਹੀ ਨਹੀਂ ਆ, 24 ਘੰਟੇ ਬਸ ਏਦਾਂ ਹੀ ਕਰਦੀਆਂ।
ਉਹ ਅੱਗੇ ਤੇ ਨਾ ਮੈਂ ਕੁਛ ਵੀ ਕਿਹਾ, ਕੋਈ ਗੱਲ ਨਹੀਂ, ਉਹਨੂੰ ਘਰ ਚੋਂ ਹਿੱਸਾ ਲੈ ਕੇ ਆਉਣ ਦੇ ਤੇ ਫਿਰ ਉਹਨੂੰ ਮੈਂ ਦੱਸੂਗਾ ਵੀ ਘਰ ਚੋਂ ਹਿੱਸੇ ਕਿੱਦਾਂ ਲਈਦੇ ਆ।
ਚੱਲ ਵੇਖ ਲਿਓ ਫਿਰ।
ਐਵੇਂ ਉਹ ਗੱਲ।
ਮੈਂ ਤਾਂ ਤੁਹਾਨੂੰ ਇਹੋ ਦੱਸਣ ਆਈ ਹਾਂ ਵੀ ਹੁਣ ਵੇਖ ਲਓ ਗਾੜੀ ਆਪਣੀ ਮਰਜ਼ੀ ਵੀ ਆਹ ਕੋ ਹੁਣ ਗੱਲਾਂ ਹੋਣ ਡੀਆਂ ਜੇ।